ਦੇ ਨੇੜੇ ਤੇ ਦੂਜਾ ਸਥਾਨ ਇਹ ਹੈ ਗੁਰਦੁਆਰਾ ਚਰਨ ਕਮਲ ਸਾਹਿਬ ਪਿੰਡ ਸ਼ਾਹਪੁਰ ਵਿਖੇ, ਤੀਜਾ ਸਥਾਨ ਪਿੰਡ ਖੂਹ ਵਾਲਾ ਨਾਨਕਪੁਰਾ ਤੇ ਚੌਥਾ ਸਥਾਨ ਸ੍ਰੀ ਗੁਰੂ ਹਰਿਰਾਏ ਸਾਹਿਬ ਜੀਆਂ ਦਾ ਟਕਸਾਲ ਪ੍ਰਵਾਣੂ ਕਾਲਕਾਂ ਦੇ ਨੇੜੇ। ਇਹ ਚਾਰ ਸਥਾਨ ਤਕਰੀਬਨ ਵੀਹ ਕਿਲੋਮੀਟਰ ਦੇ ਵਿੱਚ ਹਨ। ਇੱਥੇ ਇਹ ਸਥਾਨ ਦੀ ਸੇਵਾ ਦੋ ਹਜ਼ਾਰ ਸੋਲਾਂ ਦੇ ਵਿੱਚ ਇੱਥੇ ਇਹ ਸੇਵਾ ਆਰੰਭ ਹੋਈ ਹੈ ਗੁਰਦੁਆਰਾ ਸਾਹਿਬ ਦੀ ਤੇ ਦੋ ਹਜ਼ਾਰ ਪੱਚੀ ਦੇ ਵਿੱਚ ਗੁਰਦੁਆਰਾ ਸਾਹਿਬ ਸ਼ੋਭਿਤਮਾਨ ਹੋਏ ਹਨ। ਧੰਨ ਧੰਨ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਹੋਇਆ ਹੈ ਜੀ। ਇਹ ਸਥਾਨ ਬੜੀ ਰਮਣੀਕ ਹੈ। ਚਾਰੇ ਪਾਸੇ ਪਹਾੜੀਆਂ ਨੇ ਘੇਰਿਆ ਹੋਇਆ ਸਥਾਨ ਤੇ ਵਿੱਚ ਪੱਧਰਾ ਹੈ। ਇਹ ਦੋਨ ਖੇਤਰ ਕਿਹਾ ਜਾਂਦਾ ਹੈ ਇਸ ਨੂੰ ਜੀ। ਸੋ ਸੰਗਤਾਂ ਇੱਥੇ ਆ ਕਰਕੇ ਗੁਰੂ ਅੱਗੇ ਮਸ ਨਤਮਸਤਕ ਹੁੰਦੀਆਂ ਹਨ ਤੇ ਆਪਣੀਆਂ ਮਨੋਕਾਮਨਾ ਨੂੰ ਪੂਰੀਆਂ ਕਰਦੀਆਂ ਹਨ। ਗੁਰਦੇਵ ਪਾਤਸ਼ਾਹ ਸਾਰੀ ਸੰਗਤਾਂ ਦੀਆਂ ਝੋਲੀਆਂ ਖੁਸ਼ੀਆਂ ਦੇ ਨਾਲ ਭਰਦੇ ਹਨ। ਬੜਾ ਹੀ ਰਮਣੀਕ ਸਥਾਨ ਹੈ ਜੀ। ਆਪ ਸੰਗਤਾਂ ਨੂੰ ਬੇਨਤੀ ਹੈ ਆ ਕੇ ਦਰਸ਼ਨ ਕਰੋ। ਧੰਨ ਧੰਨ ਸ੍ਰੀ ਗੁਰੂ ਹਰਿਰਾਏ ਸਾਹਿਬ ਜੀਆਂ ਦਾ ਪ੍ਰਕਾਸ਼ ਪੁਰਬ ਜਨਮ ਦਿਹਾੜਾ ਇੱਕ ਫਰਵਰੀ ਦਿਨ ਐਤਵਾਰ ਦੋ ਹਜ਼ਾਰ ਛੱਬੀ ਨੂੰ ਮਨਾਇਆ ਜਾ ਰਿਹਾ ਹੈ ਜੀ, ਜਿਸ ਦੇ ਵਿੱਚ ਕੌਮ ਦੇ ਪ੍ਰਸਿੱਧ ਰਾਗੀ, ਢਾਡੀ, ਕਥਾਵਾਚਕ ਮਹਾਂਪੁਰਸ਼ ਆ ਕਰਕੇ ਆਪ ਨੂੰ ਨਿਹਾਲ ਕਰਨਗੇ। ਗੁਰੂ ਗੁਰੂ ਘਰ ਦੀ ਸੇਵਾ ਬਾਬਾ ਮਹਾਂਪੁਰਸ਼ ਬਾਬਾ ਹਰਬੰਸ ਸਿੰਘ ਜੀ ਕਾਰ ਸੇਵਾ ਦਿੱਲੀ ਵਾਲਿਆਂ ਵੱਲੋਂ ਇਹ ਸੇਵਾ ਹੋ ਰਹੀ ਹੈ, ਸੇਵਾ ਚੱਲ ਰਹੀ ਹੈ। ਹੁਣ ਇੱਥੇ ਸਰੋਵਰ ਵੀ ਬਣਾਇਆ ਜਾਵੇਗਾ ਤੇ ਨਾਲ ਹੀ ਸੰਗਤਾਂ ਦੇ ਦਰਸ਼ਨ ਵਾਸਤੇ ਨੀਚੇ ਥੜਾ ਸਾਹਿਬ ਹੈ, ਜਿੱਥੇ ਆ ਕਰਕੇ ਗੁਰੂ ਸਾਹਿਬ ਬਿਰਾਜਮਾਨ ਹੋਏ ਸਨ। ਥੜਾ ਸਾਹਿਬ ਹੈ ਬਣਿਆ ਹੋਇਆ ਤੇ ਨਾਲ ਹੀ ਖੂਹ ਲੱਗਿਆ ਹੋਇਆ ਇਸ ਜਗ੍ਹਾ ਤੇ।